ਰਾਹੁਲ ਗਾਂਧੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਸਾਮ ਦਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮਾੜਾ ਪਾਸੇ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਸਾਮ ਦਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਹਿਬ, ਇਹ ਵਰਕਰਾਂ ਨਾਲ ਮੀਟਿੰਗ ਨਹੀਂ ਸੀ, ਇਹ ਸਾਡੀ ਅਹੁਦੇਦਾਰਾਂ ਦੀ ਮੀਟਿੰਗ ਸੀ। ਜ਼ਿਲ੍ਹਾ ਕਾਂਗਰਸ ਕਮੇਟੀ ਦੀ ਇਹ ਮਹੀਨਾਵਾਰ ਮੀਟਿੰਗ ਸੀ ਔਰ ਇਹ ਸਿਰਫ ਜਿਹੜੇ ਜ਼ਿਲ੍ਹਾ ਕਾਂਗਰਸ ਕਮੇਟੀ DCC ਦੇ ਅਹੁਦੇਦਾਰ ਸਾਹਿਬਾਨ ਹੈ, ਉਹਨਾਂ ਨਾਲ। ਸੋ ਮੀਟਿੰਗ ਦੇ ਨਾਲ ਨਾਲ ਜਿਹੜੀ ਨਿਆਏ ਯਾਤਰਾ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ, ਸਾਡੇ ਦਿਲਾਂ ਦੀ ਧੜਕਨ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਕੀਤੀ ਜਾ ਰਹੀ ਹੈ ਔਰ ਕੱਲ੍ਹ ਉਹਨਾਂ ਦਾ BJP ਨੇ ਇੱਕ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਅਸਾਮ ਵਿੱਚ, ਉੱਥੋਂ ਦੇ ਜਿਹੜੇ ਮੁੱਖ ਮੰਤਰੀ ਹੈ, ਮੈਂ ਤਾਂ ਖਾਸ ਕਰਕੇ ਉਹਨਾਂ ਨੂੰ ਟਾਰਗੇਟ ਕਰ ਰਿਹਾ ਕਿਉਂਕਿ ਜੋ ਮੈਂ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਸਮਝਿਆ ਕਿ ਹਿਮੰਤ ਬਿਸਵਾ ਜੀ ਸਰਮਾ ਜੀ, ਉਹਨਾਂ ਨੇ ਆਪਦੇ ਵਰਕਰਸ ਤੋਂ, BJP ਦੇ ਜਿਹੜੇ ਅਹੁਦੇਦਾਰ ਆ ਉਹਨਾਂ ਤੋਂ ਸਪੈਸ਼ਲੀ ਭਾਰਤ ਨਿਆਏ ਯਾਤਰਾ ਨੂੰ ਟਾਰਗੇਟ ਕਰਵਾਇਆ ਔਰ ਜਿਹੜਾ ਬਹੁਤ ਹੀ ਨਿੰਦਨਯੋਗ ਹੈ ਔਰ ਉਹਨਾਂ ਦੇ ਵਿਰੋਧ 'ਚ ਹੀ ਅਸੀਂ ਅੱਜ ਉਹਨਾਂ ਦਾ ਪੁਤਲਾ ਫੂਕਣ ਜਾ ਰਹੇ ਹਾਂ। ਦੇਖੋ, ਬਹੁਤ ਸ਼ਰਮਨਾਕ ਹੈ ਕਿ ਭਾਜਪਾ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਜੀ ਵੱਲੋਂ, ਅਮਿਤ ਸ਼ਾਹ ਜੀ ਵੱਲੋਂ ਇੱਕ ਫਿਰਕੂ ਰਾਜਨੀਤੀ ਸਾਡੇ ਦੇਸ਼ ਵਿੱਚ ਕੀਤੀ ਜਾ ਰਹੀ ਹੈ। ਪੋਲਰਾਈਜ਼ ਕਰਨ ਦੀ ਕੋਸ਼ਿਸ਼ ਹੈ। ਹਿੰਦੂਆਂ ਨੂੰ ਵੱਖ ਕਰ ਦਿਓ, ਸਿੱਖਾਂ ਨੂੰ ਵੱਖ ਕਰ ਦਿਓ, ਈਸਾਈਆਂ ਨੂੰ ਵੱਖ ਕਰ ਦਿਓ, ਮੁਸਲਮਾਨ ਨੂੰ ਅਲੱਗ ਕਰ ਦਿਓ। ਮੈਂ ਸਮਝਦਾ ਇਹਦੇ ਨਾਲ ਨਾ ਤਾਂ ਕਿਸੇ ਦਾ ਭਲਾ ਹੋਣਾ ਹੈ ਔਰ ਨਾ ਹੀ ਕਿਸੇ ਨੂੰ ਇਹਦੇ ਨਾਲ ਰੋਟੀ ਮਿਲਣੀ ਹੈ। ਅੱਜ ਜਿਹੜਾ ਇਸ ਦੇਸ਼ ਦਾ ਮਸਲਾ ਮੈਂ ਸਮਝਦਾ ਹੋਣਾ ਚਾਹੀਦਾ ਹੈ ਕਿ ਸਾਡੀ ਜਿਹੜੀ ਅਰਥ ਵਿਵਸਥਾ ਹੈ, ਉਹ ਹਿੰਦੁਸਤਾਨ ਦੀ ਕਿੱਧਰ ਨੂੰ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਕਰਜ਼ਾਈ ਹੋ ਰਿਹਾ ਜੀ ਸਾਡਾ ਮੁਲਕ। ਪਹਿਲਾਂ ਸਾਡਾ ਸੂਬਾ ਕਰਜ਼ਾਈ ਹੋ ਰਿਹਾ ਸੀ, ਅੱਜ ਦੇਸ਼ ਹੋ ਰਿਹਾ। ਔਰ ਲੀਡਰਸ਼ਿਪ ਦਾ ਇਸ ਪਾਸੇ ਕੋਈ ਧਿਆਨ ਹੀ ਨਹੀਂ। ਸਿਰਫ ਜਦੋਂ ਕੋਈ ਸਵਾਲ ਕਰਦਾ ਹੈ, ਜਾਂ ਤਾਂ ਪਾਕਿਸਤਾਨ ਨਾਲ ਲੜਾਈ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਜਾਂ ਭੜਕਾਉਣ ਲਈ ਰਾਮ ਮੰਦਰ ਦਾ ਮੁੱਦਾ ਲੈ ਕੇ ਆਇਆ ਜਾਂਦਾ ਹੈ। ਅਸੀਂ ਕੋਈ ਖਿਲਾਫ ਨਹੀਂ ਹੈ, ਰਾਮ ਜੀ ਸਾਡੇ ਵੀ, ਸਭ ਦੇ, ਔਰ ਰਾਮ ਭਗਵਾਨ ਦੀ ਤਾਂ ਪੂਜਾ ਪੰਜਾਬ ਵਿੱਚ ਹਰ ਵਰਗ ਵੱਲੋਂ, ਹਰ ਧਰਮ ਵੱਲੋਂ ਕੀਤੀ ਜਾਂਦੀ ਹੈ। ਸੋ ਜਿਹੜੀ ਟਾਈਮਿੰਗ ਹੈ ਅਯੋਧਿਆ 'ਚ ਮੂਰਤੀ ਦੀ ਸਥਾਪਨਾ, ਉਹ ਲੋਕ ਸਭਾ ਦੇ ਇਲੈਕਸ਼ਨਾਂ ਨੂੰ ਦੇਖ ਕੇ ਇਹ ਸਾਰਾ ਕੀਤਾ ਜਾ ਰਿਹਾ ਹੈ। ਔਰ ਕਿਤੇ ਨਾ ਕਿਤੇ ਰਾਹੁਲ ਜੀ ਦਾ ਜਿਹੜਾ ਜੌਹਰੋ ਜਲਾਲ ਹੈ, ਉਹ ਤੋਂ ਯਾਤਰਾ 'ਚ ਦੇਖ ਕੇ ਘਬਰਾਏ ਹੋਏ ਆ, ਕਿਉਂਕਿ ਹਿੰਮਤ ਰੱਖਦਾ ਸਾਡਾ ਨੇਤਾ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਚੱਲ ਕੇ ਜਾਣ ਔਰ ਪੈਦਲ ਯਾਤਰਾ ਕਰਨ ਦੀ। ਇਹਨਾਂ ਤੋਂ ਤਾਂ ਰੱਥਾਂ ਤੇ ਬਹਿ ਕੇ ਨਹੀਂ ਯਾਤਰਾ ਹੁੰਦੀ ਪੂਰੇ ਦੇਸ਼ ਦੀ। ਸੋ ਮਕਸਦ, ਕਾਰਨ ਇਹ ਸੀਗਾ ਕਿ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਜਾ ਕੇ, ਸੂਬਿਆਂ ਜਾ ਕੇ, ਜ਼ਿਲ੍ਹਿਆਂ ਜਾ ਕੇ ਲੋਕਾਂ ਨੂੰ, ਹਿੰਦੁਸਤਾਨ ਦੀ ਪਬਲਿਕ ਨੂੰ ਮਿਲਿਆ ਜਾਵੇ ਔਰ ਸਮਝਿਆ ਜਾਵੇ ਉਹਨਾਂ ਦੀ ਕੀ ਮੁਸ਼ਕਲ ਹੈ, ਕੀ ਉਹਨਾਂ ਦੀਆਂ ਜ਼ਰੂਰਤਾਂ ਹੈ। ਸੋ ਮੈਨੂੰ ਲੱਗਦਾ ਉਹਦੇ 'ਚ ਰਾਹੁਲ ਜੀ ਕਾਮਯਾਬ ਵੀ ਹੋਏ ਹੈ। ਇਹਨਾਂ ਨੇ ਪੱਪੂ ਬਣਾਉਣ ਦੀ ਕੋਸ਼ਿਸ਼ ਕੀਤੀ, ਹਿੰਦੁਸਤਾਨ ਨੇ ਉਹਨਾਂ ਨੂੰ ਅੱਜ ਲੀਡਰ ਬਣਾਤਾ ਇਸ ਦੇਸ਼ ਦਾ। ਸੋ ਕਿਸੇ ਤਰੀਕੇ ਨਾਲ ਉਹਨਾਂ ਨੂੰ ਲਾਈਨ ਤੋਂ ਲਾਹੁਣ ਦੀ, ਲੀਹ ਤੋਂ ਲਾਹੁਣ ਦੀ ਕੋਸ਼ਿਸ਼ ਹੈ। ਮੈਂ ਸਮਝਦਾ ਹਿੰਦੁਸਤਾਨ ਦੇ ਲੋਕ ਇਸ ਚੀਜ਼ ਨੂੰ ਸਮਝਦੇ ਨੇ ਔਰ ਇਹ ਕਾਮਯਾਬ ਵੀ ਹੋਣਗੇ।